ਸਤਿਨਾਮ ਸ਼੍ਰੀ ਵਾਹਿਗੁਰੂ ਜੀ। ਸੰਗਤ ਜੀ, ਅਸੀਂ ਅੱਜ ਗੱਲ ਕਰਾਂਗੇ ਉਸ ਮਹਾਨ ਭਗਤ, ਸੰਤ ਤੇ ਗੁਰਮੁਖ ਬਾਰੇ, ਜਿਨ੍ਹਾਂ ਨੇ ਆਪਣੀ ਕਿਰਪਾ ਨਾਲ ਕਰੋੜਾਂ ਲੋਕਾਂ ਨੂੰ ਰਾਹ ਦੱਸਿਆ। ਗੱਲ ਹੋ ਰਹੀ ਹੈ ਸੰਤ ਸ੍ਰੀ ਗੁਰੂ ਰਵਿਦਾਸ ਜੀ ਮਹਾਰਾਜ ਦੀ। ਉਹ ਗੁਰਬਾਣੀ ਦੇ ਮਹਾਨ ਭਗਤ ਸਨ, ਜਿਨ੍ਹਾਂ ਨੇ ਸਦਾ ਇਹੀ ਉਪਦੇਸ਼ ਦਿੱਤਾ ਕਿ ਇਨਸਾਨ ਨੂੰ ਉਸ ਦੀ ਜਾਤ, ਧਨ ਜਾਂ ਮਾਣ ਨਾਲ ਨਹੀਂ, ਸਗੋਂ ਉਸ ਦੇ ਕਰਮ ਅਤੇ ਭਗਤੀ ਨਾਲ ਜਾਣਿਆ ਜਾਂਦਾ ਹੈ। ਸੰਗਤ ਜੀ, ਗੁਰੂ ਰਵਿਦਾਸ ਜੀ ਦਾ ਜਨਮ ਸਾਲ 1377 ਦੇ ਕਰੀਬ ਵਾਰਾਣਸੀ ਦੇ ਨੇੜੇ ਸੇਰ ਗੋਵਰਧਨਪੁਰ ਨਾਮਕ ਥਾਂ ਤੇ ਹੋਇਆ ਸੀ। ਉਹਨਾਂ ਦੇ ਪਿਤਾ ਜੀ ਦਾ ਨਾਮ ਸੰਤੋਖ ਦਾਸ ਜੀ ਅਤੇ ਮਾਤਾ ਜੀ ਦਾ ਨਾਮ ਕਲਸਨ ਦੇਵੀ ਜੀ ਸੀ। ਦੋਵੇਂ ਹੀ ਬਹੁਤ ਨਿਮਰ, ਭਗਤੀ ਵਾਲੇ ਅਤੇ ਮਿਹਨਤੀ ਸਨ। ਪਰਿਵਾਰ ਦਾ ਕੰਮ ਚਮੜੇ ਦੀ ਕਾਰੀਗਰੀ ਸੀ, ਜੋ ਉਸ ਸਮੇਂ ਸਮਾਜ ਵੱਲੋਂ ਹੇਠਲੀ ਜਾਤ ਮੰਨੀ ਜਾਂਦੀ ਸੀ। ਇਸ ਕਾਰਨ ਉਹਨਾਂ ਨੂੰ ਕਈ ਵਾਰ ਤਿਰਸਕਾਰ ਅਤੇ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਸੀ। ਪਰ ਗੁਰੂ ਰਵਿਦਾਸ ਜੀ ਨੇ ਕਦੇ ਵੀ ਇਸ ਗੱਲ ਦਾ ਦੁੱਖ ਨਹੀਂ ਕੀਤਾ, ਸਗੋਂ ਵਾਹਿਗੁਰੂ ਦੀ ਭਗਤੀ ਵਿੱਚ ਹੀ ਖੁਸ਼ ਰਹੇ। ਗੁਰੂ ਜੀ ਬਚਪਨ ਤੋਂ ਹੀ ਅਜਿਹੇ ਅਦਭੁਤ ਲੱਛਣਾਂ ਵਾਲੇ ਸਨ। ਜਦੋਂ ਹੋਰ ਬੱਚੇ ਖੇਡਾਂ ਤਮਾਸ਼ਿਆਂ ਵਿੱਚ ਲੱਗੇ ਰਹਿੰਦੇ, ਤਦ ਰਵਿਦਾਸ ਜੀ ਭਜਨ, ਸਿਮਰਨ, ਸਤਸੰਗ ਤੇ ਸੇਵਾ ਵਿੱਚ ਰੁਚੀ ਲੈਂਦੇ ਸਨ। ਕਿਹਾ ਜਾਂਦਾ ਹੈ ਕਿ ਉਹਨਾਂ ਦੀਆਂ ਅੱਖਾਂ ਵਿੱਚ ਹਮੇਸ਼ਾ ਇੱਕ ਅਲੌਕਿਕ ਚਮਕ ਰਹਿੰਦੀ ਸੀ। ਇੱਕ ਵਾਰ ਉਹਨਾਂ ਦੇ ਸਾਥੀ ਬੱਚਿਆਂ ਨੇ ਪੁੱਛਿਆ, "ਰਵਿਦਾਸ, ਤੂੰ ਖੇਡਦਾ ਕਿਉਂ ਨਹੀਂ?" ਤਾਂ ਗੁਰੂ ਜੀ ਨੇ ਬੜੀ ਨਿਮਰਤਾ ਨਾਲ ਕਿਹਾ, "ਮੇਰੀ ਖੇਡ ਰੱਬ ਨਾਲ ਜੁੜਨ ਵਿੱਚ ਹੈ, ਮੇਰੀ ਖੁਸ਼ੀ ਭਜਨ ਸਿਮਰਨ ਕਰਨ ਵਿੱਚ ਹੈ।" ਗੁਰੂ ਜੀ ਦੀ ਸਭ ਤੋਂ ਵੱਡੀ ਖੂਬੀ ਸੀ ਉਹਨਾਂ ਦੀ ਦਇਆ। ਜੋ ਵੀ ਭੁੱਖਾ ਉਹਨਾਂ ਦੇ ਦਰ ਤੇ ਆਉਂਦਾ, ਉਹਨਾਂ ਨੂੰ ਕਦੇ ਵੀ ਖਾਲੀ ਨਹੀਂ ਸੀ ਜਾਣ ਦਿੰਦੇ। ਘਰ ਵਿੱਚ ਕਈ ਵਾਰ ਕੁਝ ਵੀ ਨਹੀਂ ਹੁੰਦਾ ਸੀ, ਪਰ ਗੁਰੂ ਜੀ ਸਦਾ ਲੋਕਾਂ ਨੂੰ ਖਾਣਾ ਖਵਾਉਂਦੇ ਸਨ। ਇੱਕ ਮਸ਼ਹੂਰ ਸਾਖੀ ਹੈ ਕਿ ਕਈ ਵਾਰ ਮਾਤਾ-ਪਿਤਾ ਗੁਰੂ ਜੀ ਨੂੰ ਡਾਂਟਦੇ ਕਿ ਘਰ ਦਾ ਸਾਰਾ ਖਾਣਾ ਤੂੰ ਲੋਕਾਂ ਨੂੰ ਦੇ ਦਿੰਦਾ ਹੈ, ਅਸੀਂ ਕਿਵੇਂ ਜੀਵਾਂਗੇ? ਤਾਂ ਰਵਿਦਾਸ ਜੀ ਹਮੇਸ਼ਾ ਮਿੱਠਾ ਜਵਾਬ ਦਿੰਦੇ, "ਜਿਨ੍ਹਾਂ ਨੂੰ ਦੇਣ ਵਾਲਾ ਵਾਹਿਗੁਰੂ ਹੈ, ਉਹ ਕਦੇ ਘਾਟਾ ਨਹੀਂ ਹੋਣ ਦੇਵੇਗਾ।" ਗੁਰੂ ਰਵਿਦਾਸ ਜੀ ਨੇ ਸਮਾਜ ਨੂੰ ਇੱਕ ਵੱਡਾ ਸੰਦੇਸ਼ ਦਿੱਤਾ। ਇਨਸਾਨ ਜਾਤ ਨਾਲ ਨਹੀਂ, ਸਗੋਂ ਆਪਣੇ ਕਰਮ ਅਤੇ ਸੱਚੀ ਭਗਤੀ ਨਾਲ ਵੱਡਾ ਹੈ। ਉਹਨਾਂ ਦੀਆਂ ਬਾਣੀਆਂ ਵਿੱਚ ਵਾਹਿਗੁਰੂ ਨਾਲ ਪਿਆਰ, ਸੱਚਾ ਜੀਵਨ, ਨਿਮਰਤਾ ਤੇ ਸਮਾਨਤਾ ਦਾ ਸੰਦੇਸ਼ ਹੈ। ਗੁਰੂ ਜੀ ਨੇ ਕਿਹਾ, "ਜਾਤ ਜਾਤ ਮਿਤ ਕੁਛ ਨਾਹੀ, ਸਭ ਪ੍ਰਭ ਕੇ ਸੰਜੋਗੀ।" ਗੁਰੂ ਜੀ ਦੀ ਭਗਤੀ ਇੰਨੀ ਗਹਿਰੀ ਸੀ ਕਿ ਉਹਨਾਂ ਦੇ ਜੀਵਨ ਵਿੱਚ ਅਨੇਕ ਚਮਤਕਾਰ ਵਾਪਰੇ। ਕਈ ਵਾਰ ਉਹਨਾਂ ਕੋਲ ਪੈਸਾ ਨਾ ਹੁੰਦਾ, ਪਰ ਲੋਕਾਂ ਦੀ ਮਦਦ ਕਰਨ ਲਈ ਵਾਹਿਗੁਰੂ ਆਪ ਹੀ ਰਸਤਾ ਬਣਾਉਂਦੇ ਸਨ। ਸੰਗਤ ਉਹਨਾਂ ਦੀਆਂ ਬਾਣੀਆਂ ਸੁਣ ਕੇ ਅੰਦਰੋਂ ਪਵਿੱਤਰ ਹੋ ਜਾਂਦੇ।
ਸੰਗਤ ਜੀ, ਅੱਜ ਦੇ ਸਮੇਂ ਵਿੱਚ ਅਸੀਂ ਵੀ ਕਈ ਵਾਰ ਲੋਕਾਂ ਨੂੰ ਜਾਤ, ਧਨ ਜਾਂ ਦਰਜੇ ਦੇ ਆਧਾਰ ਤੇ ਤੋਲਦੇ ਹਾਂ, ਪਰ ਗੁਰੂ ਰਵਿਦਾਸ ਜੀ ਸਾਨੂੰ ਸਿਖਾਉਂਦੇ ਹਨ ਕਿ ਸੱਚਾ ਇਨਸਾਨ ਉਹ ਹੈ ਜੋ ਦਿਲੋਂ ਨਿਮਰ, ਦਿਲੋਂ ਸੱਚਾ ਅਤੇ ਦੂਜਿਆਂ ਲਈ ਰਹਿਮ ਵਾਲਾ ਹੈ। ਸੰਗਤ ਜੀ, ਗੁਰੂ ਰਵਿਦਾਸ ਜੀ ਦਾ ਜਨਮ ਸਿਰਫ ਇੱਕ ਇਤਿਹਾਸਕ ਘਟਨਾ ਨਹੀਂ, ਸਗੋਂ ਮਨੁੱਖਤਾ ਲਈ ਇੱਕ ਰੋਸ਼ਨੀ ਦਾ ਦੀਵਾ ਹੈ। ਉਹਨਾਂ ਦੀਆਂ ਸਿੱਖਿਆਵਾਂ ਸਾਨੂੰ ਅੱਜ ਵੀ ਦੱਸਦੀਆਂ ਹਨ ਕਿ ਇਨਸਾਨ ਨੂੰ ਉਸਦੀ ਜਾਤ ਨਾਲ ਨਹੀਂ, ਕਰਮ ਨਾਲ ਪਹਿਚਾਨੋ। ਆਓ ਅਸੀਂ ਵੀ ਉਹਨਾਂ ਦੇ ਰਾਹ ਤੇ ਤੁਰਦੇ ਹੋਏ ਦਇਆ, ਸੇਵਾ ਤੇ ਭਗਤੀ ਨਾਲ ਜੀਵਨ ਜੀਣ ਦੀ ਕੋਸ਼ਿਸ਼ ਕਰੀਏ। ਜੇਕਰ ਤੁਹਾਨੂੰ ਸਾਡੀ ਅੱਜ ਦੀ ਇਸ ਵੀਡੀਓ ਵਿੱਚ ਕੁਝ ਸਿੱਖਣ ਨੂੰ ਮਿਲਿਆ ਹੋਵੇ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਸਾਡੀ ਇਸ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।